ਉਹ ਸੱਦ ਲਓ ਫਿਰ ਸਾਰੇ।
ਤੂੰ ਚੁੱਪੜਾ ਕਿੱਧਰ ਤੁਰੀ ਜਾਂਦਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਸਾਰੇ ਭੈਣ ਭਰਾ ਠੀਕ ਹੋ? ਤੇ ਅੱਜ ਆਈ ਸਿਮਰਨ ਹੁਣਾਂ ਨੂੰ ਮਿਲਣ ਉਹਨਾਂ ਦੇ ਭੂਆ ਜੀ। ਸਿਮਰਨ ਨੂੰ ਮਿਲਣ ਸਿਮਰਨ ਆਈ।
ਸਹੀ ਗੱਲ ਆ, ਸਿਮਰਨ ਨੂੰ ਮਿਲਣ ਸਿਮਰਨ ਆਈ।
ਇਹ ਦੀਦੀ ਦਾ ਨਾਮ ਵੀ ਸਿਮਰਨ ਵਾ ਤੇ ਸਿੰਮੂ ਦਾ ਨਾਮ ਵੀ ਸਿਮਰਨ ਆ। ਇਹਨਾਂ ਦੇ ਨਾਮ ਵੱਲ ਵੇਖ ਕੇ ਕੈਪਟਨ ਭਾਜੀ ਨੇ ਸਿੰਮੂ ਦਾ ਨਾਮ ਸਿਮਰਨ ਰੱਖਿਆ ਸੀ। ਕਹਿੰਦੇ ਹੁੰਦੇ ਸੀ ਮੈਨੂੰ ਬੜਾ ਵਧੀਆ ਲੱਗਦਾ ਵਾ। ਤੇ ਬੱਚਿਆਂ ਦੇ ਖਾਣ ਪੀਣ ਦਾ ਵਾ ਪ੍ਰੋਗਰਾਮ।
ਹਾਂਜੀ।
ਬਰਗਰ।
ਕਰੋ ਭਾਜੀ ਚਾਲੂ।
ਬੱਚਿਆਂ ਨੂੰ ਛੋਟੀ ਛੋਟੀਆਂ ਚੀਜ਼ਾਂ ਦੇ ਨਾਲ ਜ਼ਿਆਦਾ ਪਿਆਰ ਹੁੰਦਾ ਵਾ ਜਾਂ ਖਾਣ ਪੀਣ ਦੇ ਨਾਲ ਜ਼ਿਆਦਾ ਪਿਆਰ ਹੁੰਦਾ ਵਾ। ਤੇ ਬੱਚਿਆਂ ਵਾਸਤੇ ਛੋਟੇ ਛੋਟੇ ਗਿਫਟ ਲੈ ਕੇ ਆਏ ਆ ਤੇ ਨਾਲ ਇਹਨਾਂ ਦੇ ਖਾਣ ਪੀਣ ਨੂੰ। ਬੱਚਿਆਂ ਨੂੰ ਜਿੰਨਾ ਮਰਜ਼ੀ ਫਰੂਟ ਲੈ ਦਿਓ, ਪਰ ਉਹਨਾਂ ਨੂੰ ਬਰਗਰ ਬੁਰਗਰ ਹੋਏ, ਪੀਜ਼ੇ, ਇਹੋ ਚੀਜ਼ਾਂ ਚੰਗੀਆਂ ਲੱਗਦੀਆਂ।
ਖਾ ਕੇ ਤੇ ਬਰਗਰ ਵਰਗੇ ਹੋ ਜਾਓ।
ਇਹ ਬਹਾਨਾ ਹੀ ਹੁੰਦਾ ਵਾ। ਉਦਾਂ ਆ ਸਿੰਮੂ ਸਾਡੀ ਇੱਕ ਕੇ ਦੋ ਫੁਲਕੇ ਖਾਂਦੀ ਆ ਤੇ ਵੇਖਣ ਨੂੰ ਕਹਿਣਾ ਵਾ ਵੀ ਇਹ ਪਤਾ ਨਹੀਂ ਕੀ ਖਾਂਦੀ ਨਹੀਂ।
ਚੀਜ਼ਾਂ ਚੰਗੀਆਂ, ਪਰ ਕਦੀ ਕਦੀ ਚਲੋ।
ਤਲੀਆਂ ਚੀਜ਼ਾਂ ਅਸੀਂ ਕਦੀ ਜ਼ਿਆਦਾ ਇੰਨੀਆਂ ਲਿਆ ਕੇ ਵੀ ਨਹੀਂ ਦਿੱਤੀਆਂ।
ਇਹਨਾਂ ਦੇ ਫੁੱਫੜ ਜੀ ਨੂੰ ਤੇ ਵੀਰ ਜੀ ਨੂੰ ਬੁਲਾ ਲੈਣਾ।
ਜਾਂ ਉਹਨਾਂ ਨੂੰ ਬੁਲਾਓ, ਵੀਰ ਜੀ ਨੂੰ ਬੁਲਾ।
ਹੁਣ ਠੰਡੇ ਹੋਏ ਨੇ।
ਹਾਂਜੀ ਭੈਣ ਜੀ, ਬੱਚਿਆਂ ਵਾਸਤੇ ਆ।
ਹਾਂ, ਮੈਂ ਤੇ ਖਾਣਾ, ਮੈਂ ਤਾਂ ਅੱਗੇ ਗਲਾ ਬੈਠਾ ਵਾ।
ਅੱਛਾ, ਕੈਮਰੇ ਦੇ ਪਿੱਛੇ ਸਾਰਾ ਕੁਝ ਖਾਣਾ।
ਨਹੀਂ ਨਹੀਂ ਨਹੀਂ।
ਮੰਮੀ ਦੇ ਮੁੰਡੇ ਦਾ ਮੇਰਾ।
ਸਪੈਸ਼ਲ ਆਈਸਕ੍ਰੀਮ ਮੰਗਾਈ ਆ।
ਮੈਂ ਆਈਸਕ੍ਰੀਮ ਪਰ ਗਲਾ ਦੇ ਤੇ ਆਈਸਕ੍ਰੀਮ ਮਾੜੀ, ਪਰ ਨਹੀਂ ਉਹ ਚਲੋ।
ਮੰਮੀ ਦਾ ਲੈਂਦਾ ਹੀ ਨਹੀਂ ਆ।
ਮੰਨਾ।
ਉਹਦਾ ਮੈਂ ਹੋਰ ਤਰ੍ਹਾਂ ਹੋਣ ਡਿਆ ਨਾ ਵੇਖ ਕੇ ਤੇ ਰਹਿ ਤਾਂ ਜਾਂਦਾ ਨਹੀਂ।
ਤਲਵੀਰ।
ਕੋਈ ਫੜੋ ਤੁਸੀਂ।
ਉਹਨੂੰ ਦੋ।
ਅੱਜ ਮੌਸਮ ਵੀ ਵਧੀਆ ਹੋਇਆ ਨਾ।
ਸਹੀ ਗੱਲ ਆ, ਮੀਂਹ ਰਾਤੀ ਪੈ ਗਿਆ, ਇਹਨਾਂ ਥੋੜਾ ਸਹੀ ਹੋ ਗਿਆ।
ਹਾਂ।
ਹੌਲੀ ਹੌਲੀ ਪੁੱਤਰ, ਹੌਲੀ।
ਤਲਵੀਰ, ਮਜ਼ਾ ਆਇਆ? Thank you ਨਹੀਂ ਕੀਤਾ ਭੂਈ ਨੂੰ?
ਲੈ ਲਾ ਪੁੱਤ।
Thank you ਨਹੀਂ ਕਿਹਾ?
ਆਪਣੇ ਨੂੰ thank you ਨਹੀਂ ਬੋਲੀਦਾ ਹਨਾ, ਆਪਣੇ ਤੇ ਆਪਣੇ ਹੁੰਦੇ ਕਿ ਨਹੀਂ?
ਦੀਦੀ ਜਦੋਂ ਵੀ ਆਉਂਦੇ ਆ, ਇਹਨਾਂ ਨੂੰ ਬੱਚਿਆਂ ਦੇ ਖਾਣ ਪੀਣ ਦਾ ਬੜਾ ਖਿਆਲ ਹੁੰਦਾ। ਕੁਛ ਨਾ ਕੁਛ ਬਣਾ ਕੇ ਇਹਨਾਂ ਨੇ ਘਰ ਵੀ ਦੇਣਾ ਉਹਨਾਂ ਨੂੰ, ਜਾਂ ਬਜ਼ਾਰੀ ਚੀਜ਼ਾਂ ਇਦਾਂ ਦੀਆਂ ਲਿਆ ਕੇ ਵੀ ਇਹਨਾਂ ਦੀ ਫਰਮਾਇਸ਼ ਤੇ ਸਾਰਾ ਕੁਛ ਹੋਣਾ। ਸ਼ੁਰੂ ਤੋਂ ਇਹਨਾਂ ਦੀ ਆਦਤ ਵਾ। ਤੇ ਆਹ ਸਾਡੇ ਛੋਟੇ ਛੋਟੇ ਬੱਚੇ।
ਇਹ ਤੇ ਜ਼ਿਆਦਾ ਛੋਟੇ।
ਦਾੜੀਆਂ ਸੇ ਪਹਿਲਾਂ ਆ ਗਿਆ।
ਜਿਹੜੇ ਹੁਣ ਜਵਾਨ ਹੋ ਗਏ ਆ ਥੋੜੇ ਜਿਹੇ, ਪਰ ਆਦਤਾਂ ਨਿਆਣਿਆਂ ਵਾਲੀਆਂ।
ਮਾਨੂੰ ਗਲਾ ਲਾਇਆ ਇੱਥੇ।
ਖਾਣ ਪੀਣ ਵਾਸਤੇ ਸਾਰੇ ਜਾਣੇ ਛੋਟੇ ਹੀ ਹੁੰਦੇ ਆ।
ਬਰਗਰ ਆਇਲ ਫ੍ਰੀ ਆ।
ਇੱਕ ਆ ਵੀ ਸਾਡਾ ਦੋਤਾ ਵਾ, ਇਹਦਾ ਜ਼ਿਆਦਾ ਪਿਆਰ
ਸਾਰੇ ਬਰਗਰ ਸਾਰਿਆਂ ਨੇ।
ਇਹਦੀ ਸਿੱਧੀ ਗੱਲ।
ਜ਼ਿਆਦਾ ਪਿਆਰ ਇਹਦਾ ਸਾਡੇ ਨਾਲ ਦਵਿੰਦਰ ਦੀਦੀ ਕਾ ਦੋਤਾ ਵਾ ਇਹ, ਪਰ ਇੱਥੇ ਰਹਿੰਦਾ ਸਾਡੇ ਕੋਲ ਜ਼ਿਆਦਾ।
ਭਾਬੀ ਜੀ।
ਹਾਂਜੀ।
ਤੁਸੀਂ ਵੀ ਆਓ ਤੇ ਖਾਓ।
ਕੋਈ ਗੱਲ ਨਹੀਂ, ਖਾਓ ਤੁਸੀਂ, ਮੈਂ ਵੀ ਖਾ ਲੈਂਦੀ।
ਬਾਕੀ ਵੀਰ ਜੀ ਹੁਣਾਂ ਨੂੰ ਵੀ ਆਵਾਜ਼ ਮਾਰ ਲਓ ਤੇ ਜਾਂ ਬੱਚਿਆਂ ਨੂੰ ਭੇਜ ਕੇ ਨਾ ਤੇ ਉਹਨਾਂ ਨੂੰ ਫੜਾ ਦਿਓ, ਠੰਡੇ
ਫਾਇਦਾ ਨਹੀਂ ਆ।
ਹਾਂ ਦਵਿੰਦਰ, ਠੰਡੇ ਹੋ ਜਾਣੇ ਆ।
ਉਹ ਮੈਂ ਕਿਹਾ ਬੁਲਾ ਲਓ ਵੀਰ ਜੀ ਨਾਲ, ਜਾ ਪਾਪਾ ਨੂੰ ਬੁਲਾ ਕੇ ਲਿਆਓ। ਮੈਂ ਲਿਆਵਾਂ ਆ ਵੀ ਬੁਲਾ ਲਾ।
ਮੰਮੀ ਬਾਹਰ।
ਆ।
ਮਿਰਚ ਵਾਲੀ ਵੀ ਹੈਗੀ ਅੱਜ ਪਈਆਂ ਆ ਸੋਸਾਂ।
ਇੱਧਰ ਲੈ ਆ।
ਆ ਲਓ, ਆ ਲੈ ਲਓ।
ਵੈਸੇ ਮਜ਼ਾ ਆਉਣ ਡਿਆ ਨਾ, ਮੌਸਮ ਵੀ ਸਹੀ ਖਾਣ ਦਾ।
ਮੌਸਮ ਸਹੀ।
ਮੰਦਰ ਨੂੰ ਤੇ ਬਾਬਾ ਨੂੰ ਫੜਾਓ ਮੰਮੀ।
ਹੱਥ ਕਿਸੇ ਦੇ ਨੀ ਵਿਹਲੇ।
ਇੱਧਰ 20 ਦੀ ਡਿਮਾਂਡ ਤੇ ਆਇਆ ਸਮਾਨ।
ਮੌਸਮ ਠੰਡਾ ਹੋਵੇ ਤੇ ਫੇਰ ਹੀ ਮਜ਼ਾ ਆਉਂਦਾ।
ਸਹੀ ਆ।
ਮੰਦਰ ਨੂੰ ਤੇ
ਉਹ ਆ ਗਏ।
ਆ ਗਏ।
ਬੰਨੇ ਕਹਿੰਦੇ ਬੱਚਿਆਂ ਦਾ ਪੱਜ ਤੇ ਆਪਣਾ ਰੱਜ।
ਆਪਣਾ ਰੱਜ। ਵੈਸੇ ਇੱਕ ਗੱਲ ਦੱਸਾਂ, ਓਦਾਂ ਮੈਂ ਵੀ ਘੱਟ ਹੀ ਖਾਂਦੀ, ਪਰ ਮੈਨੂੰ ਸੱਚੀ ਸਵਾਦ ਲੱਗਾ ਜਿਹਾ।
ਕਿਉਂਕਿ ਆਇਲ ਫ੍ਰੀ ਆ।
ਹਾਂ, ਆਇਲ ਫ੍ਰੀ ਆ ਤੇ ਕੁਝ ਵਿੱਚ ਕਾਫੀ ਮਟੀਰੀਅਲ ਪਾਇਆ ਉਹਨੇ।
ਹੈਲਥੀ ਆ ਯਾਰ ਮਤਲਬ ਜ਼ਿਆਦਾ।
ਮੰਨਾ ਬਹੁਤ ਘੱਟ ਆਉਂਦਾ ਹਨਾ?
ਮੰਨਾ ਬਹਿੰਦਾ।
ਸਾਰੇ ਇਕੱਠੇ ਰਹਿੰਦੇ, ਉਹ ਬਹੁਤ ਘੱਟ ਹੁੰਦਾ ਵਿੱਚ।
ਸ਼ਰਮਾਉਂਦਾ ਬੜਾ।
ਅਰੇ ਆ ਜਾ ਆ ਜਾ।
ਮੈਂ ਹੀ ਖਾਣਾ।
ਦੀਦੀ ਵਿਚਾਰੀ ਕਹਿੰਦੀ ਤਲੀ ਚੀਜ਼ ਨਹੀਂ ਖਾਣੀ।
ਖਾ ਲਓ।
ਖਾ ਲਾ ਰਾਜ ਵੀ।
ਮਾਤਾ ਵੀ ਅੱਗੇ।
ਮਾਤਾ ਦਾ ਕਿੱਥੇ ਆ? ਮਾਤਾ ਦਾ ਵੀ ਲਿਆਂਦਾ ਸੀ।
ਨਹੀਂ, ਪੂਰੇ ਪੂਰੇ।
ਮਾਤਾ ਆਈਸਕ੍ਰੀਮ ਲਓ।
ਆਹ ਪਲੇਟ ਰੱਖ।
ਆਹ ਕਿਹੜੀ ਆ?
ਹਾਂਜੀ, ਖਲਾਰਾ ਆਪੋ ਆਪਣਾ ਸਮੇਟਣਾ ਪੈਣਾ ਖਾ ਪੀ ਕੇ, ਤੇ ਇਹ ਨਹੀਂ ਕਿ ਇੱਧਰ ਉੱਧਰ ਹੱਥ ਵੀ ਤਾਂ।
ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ।
ਸਹੀ ਗੱਲ ਆ ਕਿ
ਸਵਾਰੀ ਆਪਣੇ ਬਰਗਰ ਦੀ ਆਪ ਜ਼ਿੰਮੇਵਾਰ ਆ।
ਕਿੰਨੇ ਛੇਤੀ ਹੱਲਾ ਮਾਰ ਕੇ ਸਾਰਾ ਕੁਝ ਸਾਂਭਿਆ ਗਿਆ ਤੂੰ।
ਲੱਗਦਾ ਸੀ ਵੀ ਇੱਥੇ ਇੰਨੇ ਬਰਗਰ ਆਏ ਸੀ, ਕੋਈ ਸਮਾਨ ਆਇਆ ਸੀ। ਲੱਗਣ ਦੇ ਪਤਾ ਆ, ਮੈਂ ਤੇ ਆਪ ਨਹੀਂ ਖਾਧਾ।
ਇਹ ਗੱਲ ਗਲਤ ਆ, ਰਿਕਾਰਡ ਹੋ ਗਿਆ ਵਾ। ਝੂਠ ਨਹੀਂ ਕੋਈ ਬੋਲ ਸਕਦਾ, ਇਹਦੇ ਵਿੱਚ ਰਿਕਾਰਡ ਹੋ ਗਿਆ ਵਾ ਵਲੌਗ ਦੇ ਵਿੱਚ।
ਕੰਮ ਲੱਗੇ ਹੋਏ।
ਵਿਆਹਾਂ ਸ਼ਾਦੀਆਂ ਚ ਨਾ ਜਨਾਨੀਆਂ ਜਾਂਦੀਆਂ, ਭੈਣੇ ਮੈਂ ਤੇ ਪਕੌੜੇ ਨੂੰ ਮੂੰਹ ਨਹੀਂ ਲਾਇਆ, ਮੈਂ ਤੇ ਪਕੌੜਾ ਖਾਧਾ ਨਹੀਂ, ਉਹ 2 ਕੁਇੰਟਲ ਪਕੌੜੇ ਖਾ ਕੌਣ ਗਿਆ?
ਬੰਦੇ ਖਾ ਗਏ ਸਾਰੇ।
ਸਹੀ ਗੱਲ ਆ। ਹੁਣ ਇਹ ਵੀ ਕਹਿੰਦੇ ਬਰਗਰ ਨਹੀਂ ਖਾਦੇ ਤੇ ਖਾ ਪੀ ਕੇ ਵੀ ਝੂਠ।
ਹਾਂ। ਮੈਂ ਤੇ ਕਿਹਾ, ਮੈਂ ਕਿਹਾ ਕੈਮਰਾ ਝੂਠ ਨਹੀਂ ਬੋਲਦਾ।
ਸਹੀ ਗੱਲ ਆ।
ਕਿੰਨੇ ਕਿੰਨੇ ਖਾਧਾ, ਸਾਰੇ ਵਿੱਚ ਆਏ।
ਚਲੋ ਪਲਟਨ ਤੁਰ ਪਈ, ਹੁਣ ਇਹਨਾਂ ਕੋ ਕੰਮ ਲਓ। ਕਿੱਦਾਂ ਮਾਸੀ ਜੀ, ਲੱਗਿਆ ਸਵਾਦ?
ਬਹੁਤ ਵਧੀਆ।
ਅੰਬ ਤੁਹਾਡਾ ਫੇਵਰੇਟ ਸੀ, ਪਰ ਹੁਣ ਜਦੋਂ ਪੁੱਟਣਾ ਪਿਆ ਔਖਾ ਹੋ ਜਾਣਾ ਕੰਮ।
ਕਿਹੜਾ?
ਆਹ ਵਾਲਾ ਰਾਹ ਦੇ ਵਿੱਚ ਆਉਂਦਾ ਨਾ।
ਕੋਈ ਨੀ ਪੁੱਤ, ਕੀ ਲਗਾਉਣਾ ਤੇ ਗੱਡੀ ਲਗਾਉਣੀ ਆ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Weet Grass ਦੀ। ਅਸੀਂ Weet Grass ਕਿਵੇਂ ਤਿਆਰ ਕਰਦੇ ਹਾਂ ਘਰ ਦੇ ਵਿੱਚ, ਕਿਸ ਤਰ੍ਹਾਂ ਅਸੀਂ ਕਣਕ ਨੂੰ ਔਰਗੈਨਿਕ ਕਣਕ ਲਿਆਉਂਦੇ ਹਾਂ ਸਭ ਤੋਂ ਪਹਿਲਾਂ, ਫਿਰ ਉਹਨੂੰ ਧੋਂਦੇ ਹਾਂ, ਧੋਣ ਤੋਂ ਬਾਅਦ 24 ਘੰਟੇ ਉਹਨੂੰ ਭਿਉਂਤਾ ਜਾਂਦਾ, ਭਿਉਣ ਤੋਂ ਬਾਅਦ ਫਿਰ ਉਹਨੂੰ ਮਿੱਟੀ ਦੇ ਵਿੱਚ ਲਾਇਆ ਜਾਂਦਾ, ਫਿਰ ਇਸ ਤਰ੍ਹਾਂ ਉੱਗਦਾ। ਇਹ ਦੇਖੋ ਤੁਸੀਂ, ਇਹ 7 ਦਿਨ ਬਾਅਦ ਫਿਰ ਇਸ ਤਰ੍ਹਾਂ ਦਾ ਤਿਆਰ ਹੋ ਜਾਂਦਾ। 7 ਤੋਂ 8 ਦਿਨ ਦੀ ਪ੍ਰਕਿਰਿਆ ਹੁੰਦੀ ਆ, ਛਾਂ ਦੇ ਵਿੱਚ ਰੱਖ ਕੇ ਇਹਨੂੰ ਤਿਆਰ ਕਰਿਆ ਜਾਂਦਾ। 7 ਤੋਂ 8 ਦਿਨਾਂ ਬਾਅਦ ਇਸ ਤਰ੍ਹਾਂ ਦੀ ਇਹ ਟਰੇ ਦੇ ਵਿੱਚ ਅਸੀਂ ਜਿਵੇਂ ਤਿਆਰ ਕਰਦੇ ਹਾਂ, ਇਹ ਬਿਨਾਂ ਮਿੱਟੀ ਤੋਂ ਵੀ ਤਿਆਰ ਕਰਿਆ ਜਾਂਦਾ। ਇਹ ਬਿਨਾਂ ਮਿੱਟੀ ਤੋਂ ਜਿਹੜਾ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਛੋਟੀ ਟਰੇ, ਇਹ ਬਿਨਾਂ ਮਿੱਟੀ ਤੋਂ ਤਿਆਰ ਹੋਇਆ ਹੋਇਆ। ਤੇ ਇਸ ਤੋਂ ਬਿਨਾਂ ਅਸੀਂ ਮਿੱਟੀ ਦੇ ਵਿੱਚ ਵੀ ਤਿਆਰ ਕਰਦੇ ਹਾਂ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਉਣਾ ਟਰੇ ਵੀ ਉਹ ਕਿਵੇਂ ਅਸੀਂ ਤਿਆਰ ਕਰਦੇ ਹਾਂ। ਇਹਦੇ ਵਿੱਚ ਹੁੰਦੇ ਕਿਹੜੇ ਕਿਹੜੇ ਪੋਸ਼ਕ ਤੱਤ ਨੇ, ਉਹਨਾਂ ਦੀ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। Weet Grass ਵਿੱਚ ਵਿਟਾਮਿਨ A, B1 ਤੋਂ ਲੈ ਕੇ B12 ਤੱਕ, vitamin C, vitamin E, vitamin K, ਇਸ ਤਰ੍ਹਾਂ ਦੇ ਇਹਦੇ ਵਿੱਚ ਪੋਸ਼ਕ ਤੱਤ ਪਾਏ ਜਾਂਦੇ ਆ। Selenium, zinc, iron, fibre, beta carotene, folic acid ਪਾਏ ਜਾਂਦੇ ਆ, ਮੈਗਨੀਜ਼ੀਅਮ, ਕੈਲਸ਼ੀਅਮ, ਪੋਟਾਸੀਅਮ, ਸਲਫਰ, ਇਸ ਤਰ੍ਹਾਂ ਦੇ ਬਹੁਤ ਸਾਰੇ ਪੋਸ਼ਕ ਤੱਤ ਪਾਏ ਜਾਂਦੇ ਆ। ਜਿੰਨੇ ਵੀ ਆਪਾਂ ਅਮੀਨੋ ਐਸਿਡ ਕਹਿੰਦੇ ਆ, ਉਹ ਵੀ ਇਹਦੇ ਵਿੱਚ ਸਾਰੇ ਪਾਏ ਜਾਂਦੇ ਆ, ਕਿਉਂਕਿ ਅਮੀਨੋ ਐਸਿਡਾਂ ਦਾ ਦਿਮਾਗ ਦੇ ਉੱਪਰ ਬਹੁਤ ਵੱਡਾ ਵਰਕ ਹੁੰਦਾ। ਸੋ ਇਸ ਕਰਕੇ ਇਹਦੇ ਵਿੱਚ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਵੀ 103-4 ਪੋਸ਼ਕ ਤੱਤ ਪਾਏ ਜਾਂਦੇ ਆ। ਇਹ Weet Grass ਆਪਣੀ ਸਿਹਤ ਲਈ ਬਹੁਤ ਚੰਗਾ ਹੁੰਦਾ। ਤੇ ਇਹਨੂੰ ਆਪਾਂ ਵਰਤ ਕਿਵੇਂ ਕਿਵੇਂ ਸਕਦੇ ਆ, ਇਹ ਤੁਹਾਨੂੰ ਮੈਂ ਨਾਲ ਦੀ ਨਾਲ ਦਿਖਾਈ ਜਾਂਦਾ ਵੀ ਕਿਸ ਤਰ੍ਹਾਂ ਅਸੀਂ ਇਹਨੂੰ ਤਿਆਰ ਕਰਿਆ, ਕਿਸ ਤਰ੍ਹਾਂ ਇਹਦੀ ਕਟਾਈ ਕਰੀ ਆ, ਫਿਰ ਇਹਨੂੰ ਕਿਸ ਤਰ੍ਹਾਂ ਅਸੀਂ ਅੱਗੇ ਸੁੱਕਣਾ ਪਾਉਂਦੇ ਆ, ਛਾਂ ਦੇ ਵਿੱਚ ਸੁਕਾਉਂਦੇ ਆ, ਪਾਊਡਰ ਬਣਾਉਂਦੇ ਆ, ਉਹ ਸਾਰੀ ਡਿਟੇਲ ਦੇ ਵਿੱਚ ਵੀਡੀਓ ਤੁਸੀਂ ਦੇਖੀ ਚੱਲੋ ਤੇ ਨਾਲ ਦੀ ਨਾਲ ਇਹਦਾ ਦੇਖੀ ਚੱਲੋ ਵੀ ਤੁਸੀਂ ਇਹਦੇ ਵਿੱਚ ਇਹ ਕਾਹਦੇ ਕਾਹਦੇ ਲਈ ਪ੍ਰਯੋਗ ਕਰਿਆ ਜਾਂਦਾ। ਇਹ ਕੈਂਸਰ ਦੇ ਵਿੱਚ ਇਹਦੀ ਵਰਤੋਂ ਕਰੀ ਜਾਂਦੀ ਆ, ਚਿਹਰੇ ਤੇ ਛਾਈਆਂ ਹੋ ਰਹੀਆਂ ਨੇ ਉਹਦੇ ਲਈ ਵਰਤਿਆ ਜਾਂਦਾ, ਸਾਈਨਸ ਹੋ ਰਿਹਾ ਤੁਹਾਨੂੰ ਉਹਦੇ ਲਈ ਵਰਤਿਆ ਜਾਂਦਾ, ਸਰੀਰ ਦੇ ਵਿੱਚ ਬਹੁਤ ਸਾਰੇ ਵਿਸ਼ੈਲੇ ਤੱਤ ਹੋ ਗਏ ਨੇ, ਲੀਵਰ ਦੀ ਚੰਗੀ ਤਰ੍ਹਾਂ ਲੀਵਰ ਡੀਟੌਕਸ ਨਹੀਂ ਕਰ ਰਿਹਾ ਬਾਡੀ ਨੂੰ, ਤਾਂ ਉਹਦੇ ਲਈ ਵੀ ਇਹ ਬਹੁਤ ਵਧੀਆ। ਮੋਟਾਪਾ ਹੋ ਰਿਹਾ ਤੁਹਾਨੂੰ, ਉਹਦੇ ਲਈ ਵੀ ਤੁਸੀਂ ਵਰਤ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੈਲਰੀ ਬਹੁਤ ਘੱਟ ਹੁੰਦੀ ਹੈ ਤੇ ਪੋਸ਼ਕ ਤੱਤ ਸਾਨੂੰ ਜ਼ਿਆਦਾ ਮਾਤਰਾ 'ਚ ਮਿਲ ਜਾਂਦੇ ਨੇ। ਜੇ ਤੁਹਾਡੇ ਮੂੰਹ ਦੇ ਵਿੱਚ ਵਾਰ-ਵਾਰ ਛਾਲੇ ਹੋ ਰਹੇ ਨੇ, ਉਹਨਾਂ ਵਾਸਤੇ ਵੀ ਇਹ ਬਹੁਤ ਚੰਗਾ ਹੁੰਦਾ। ਜੇ ਤੁਹਾਨੂੰ ਕਬਜ਼ ਰਹਿੰਦੀ ਆ, ਉਹਦੇ ਵਾਸਤੇ ਵਧੀਆ ਹੁੰਦਾ। ਕੋਈ ਤੁਹਾਨੂੰ ਤੇਜ਼ਾਬ ਬਣਦਾ, ਤੁਹਾਡੇ ਖੱਟੇ ਡਕਾਰ ਆਉਂਦੇ ਆ, ਜਲਣ ਹੁੰਦੀ ਆ, ਕਿਉਂਕਿ ਲੀਵਰ ਨੂੰ ਜਦੋਂ ਇਹਨੇ ਰਿਪੇਅਰ ਕਰਨਾ, ਵਿਸ਼ੈਲੇ ਤੱਤ ਨੇ ਉਹ ਬਾਹਰ ਕੱਢਣੇ ਨੇ, ਤਾਂ ਉਹਦੇ ਨਾਲ ਤੁਹਾਡੇ ਜਿਹੜੇ ਖੱਟੇ ਡਕਾਰ ਆ, ਜਲਣ ਆ, ਤੇਜ਼ਾਬ, ਇਹ ਸਾਰੇ ਠੀਕ ਹੋ ਜਾਣੇ ਆ। ਬੁਢਾਪਾ ਆ ਰਿਹਾ ਤੁਹਾਡੇ ਤੇ, ਚਿਹਰੇ ਤੇ ਝੁਰੜੀਆਂ ਪੈ ਰਹੀਆਂ, ਉਹਦੇ ਵਾਸਤੇ ਬਹੁਤ ਚੰਗਾ ਹੁੰਦਾ। ਸ਼ੂਗਰ ਦੇ ਵਿੱਚ ਇਹਦੀ ਵਰਤੋਂ ਕਰ ਸਕਦੇ ਹੋ ਤੁਸੀਂ, ਜਿਨ੍ਹਾਂ ਦੇ ਫੋੜੇ ਫਿਣਸੀਆਂ ਨਿਕਲਦੇ ਨੇ, ਕਿਉਂਕਿ ਖੂਨ ਨੂੰ ਸਾਫ਼ ਕਰਦਾ, ਵਿਸ਼ੈਲੇ ਤੱਤਾਂ ਨੂੰ ਕੱਢਦਾ, ਖੂਨ ਨੂੰ ਸਾਫ਼ ਕਰਦਾ, ਤਾਂ ਉਹਦੇ ਕਰਕੇ ਜਿਹੜੀਆਂ ਫੋੜੇ ਫਿਣਸੀਆਂ ਨਿਕਲ ਰਹੇ ਨੇ ਤੁਹਾਡੇ, ਉਹ ਵੀ ਬਿਲਕੁਲ ਠੀਕ ਹੋ ਜਾਂਦੇ ਆ। ਜਾਂ ਜਿਹੜੇ ਜ਼ਿਆਦਾ ਨਸ਼ਾ ਕਰਦੇ ਨੇ, ਸ਼ਰਾਬ ਪੀਂਦੇ ਨੇ, ਜਦੋਂ ਆਪਾਂ ਉਹਨਾਂ ਨੂੰ ਇਹ ਦਿੰਨੇ ਆ Weet Grass, ਤਾਂ ਉਹ ਹੌਲੀ ਹੌਲੀ ਨਸ਼ਾ ਛੱਡਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪੋਸ਼ਕ ਤੱਤਾਂ ਦੀ ਘਾਟ ਪਈ ਹੁੰਦੀ ਹੈ, ਪੋਸ਼ਕ ਤੱਤ ਮਿਲੀ ਜਾਂਦੇ ਆ ਤਾਂ ਨਸ਼ਾ ਛੱਡਦੇ ਜਾਂਦੇ ਆ ਉਹ। ਇਸ ਤਰ੍ਹਾਂ ਦੇ ਬਹੁਤ ਸਾਰੇ ਪੇਟ ਦੇ ਅਲਸਰ ਆ, ਜਿਵੇਂ ਨਜ਼ਰ ਘਟ ਰਹੀ ਆ, ਹੱਡੀਆਂ ਦੀ ਮਜ਼ਬੂਤੀ ਲਈ, ਕੱਦ ਵਧਾਉਣ ਲਈ, ਹਿਰਦੇ ਦੇ ਜਿੰਨੇ ਰੋਗ ਹੁੰਦੇ ਆ, ਥਾਇਰਾਇਡ ਦੇ ਵਿੱਚ ਇਹਦਾ ਬਹੁਤ ਵਧੀਆ ਰੋਲ ਹੁੰਦਾ। ਥਾਇਰਾਇਡ ਦੇ ਵਿੱਚ ਕਿਉਂ ਹੁੰਦਾ? ਕਿਉਂਕਿ ਇਹਦੇ ਵਿੱਚ ਸਲੀਨੀਅਮ ਆ ਬਹੁਤ ਸਾਰਾ।
ਉਹ ਥਾਇਰਾਇਡ ਦੇ ਵਿੱਚ ਬਹੁਤ ਵਧੀਆ ਹੁੰਦਾ ਇਹ। ਸਰੀਰ ਤੇ ਖਾਰਸ ਖੁਸਲੀ ਹੋ ਰਹੀ ਆ, ਉਹਦੇ ਲਈ ਵਧੀਆ ਹੁੰਦਾ, ਕਿਉਂਕਿ ਜਦੋਂ ਇਹਨੇ ਲੀਵਰ ਨੂੰ ਸਾਫ਼ ਕਰਨਾ, ਲੀਵਰ ਦੇ ਰਾਹੀਂ ਸਾਰੀ ਗੰਦਗੀ ਬਾਹਰ ਜਾਣੀ ਆ, ਤਾਂ ਉਹਦੇ ਨਾਲ ਤੁਹਾਡੇ ਜਿੰਨੀ ਵੀ ਖਾਰਸ ਖੁਜਲੀ ਹੋ ਰਹੀ ਆ, ਚਮੜੀ ਦੇ ਰੋਗ ਨੇ, ਉਹ ਵੀ ਠੀਕ ਹੁੰਦੇ ਜਾਂਦੇ ਆ ਸਾਰੇ। ਇਸ ਤਰ੍ਹਾਂ ਬਹੁਤ ਸਾਰੇ ਤੁਹਾਡੇ ਜਾਣੀ ਜਿੰਨੇ ਵੀ ਕਹਿ ਲਓ ਵੀ ਤੁਸੀਂ ਟ੍ਰਾਈਗਲੀਸਾਈਡ ਵੱਧਦਾ, WBC ਦੀ ਪ੍ਰੋਬਲਮ ਆ, ਕੋਈ ਪੱਥਰੀ ਹੋ ਰਹੀ ਆ, ਸਾਹ ਚੜ੍ਹਦਾ, ਕੋਈ ਨਸਾਂ ਚੜ੍ਹਦੀਆਂ ਨੇ, ਨਕਸੀਰ ਫੁੱਟਦੀ ਆ, ਇਸ ਤਰ੍ਹਾਂ ਦੇ ਜਿੰਨੇ ਵੀ ਹਾਰਮੋਨਾਂ ਦੀ ਗੜਬੜੀ ਆ, ਸਾਰਿਆਂ ਨੂੰ ਇਹ ਰਿਪੇਅਰ ਕਰਦਾ। ਇਹ ਇਸ ਤਰ੍ਹਾਂ ਦਾ ਅਸੀਂ ਪਾਊਡਰ ਤਿਆਰ ਕਰਦੇ ਆ। ਇਹ ਸਿਰਫ ਆਰਡਰ ਤੇ ਤਿਆਰ ਕਰਿਆ ਜਾਂਦਾ, ਇਹ ਨਹੀਂ ਵੀ ਅਸੀਂ ਤਿਆਰ ਕਰਕੇ ਰੱਖ ਲਿਆ ਤੇ ਤੁਹਾਨੂੰ 2 ਮਹੀਨੇ ਪੁਰਾਣਾ ਜਾਂ 4 ਮਹੀਨੇ ਪੁਰਾਣਾ ਮਿਲੂ, ਨਹੀਂ। ਅਸੀਂ ਕੀ ਕਰਦੇ ਹਾਂ, ਜਦੋਂ ਤੁਸੀਂ ਸਾਨੂੰ ਆਰਡਰ ਦਿੰਦੇ ਹੋ ਤਾਂ ਉਸ ਤੋਂ ਬਾਅਦ ਅਸੀਂ ਇਹਨੂੰ ਪਾਊਡਰ ਨੂੰ, ਇਹ ਕਣਕ ਨੂੰ ਬੀਜਦੇ ਹਾਂ ਤੇ ਉਹ 7-8 ਦਿਨਾਂ ਦੇ ਵਿੱਚ ਤਿਆਰ ਹੁੰਦੀ ਹੈ ਤੇ 10 ਦਿਨ ਬਾਅਦ ਤੁਹਾਨੂੰ ਪਾਊਡਰ ਇੱਥੋਂ ਡਿਲੀਵਰ ਕਰਿਆ ਜਾਂਦਾ। ਕੋਰੀਅਰ ਰਾਹੀਂ ਅਸੀਂ ਤੁਹਾਡੇ ਘਰ ਭੇਜ ਦਿੰਦੇ ਹੁੰਦੇ ਹਾਂ। ਜੇ ਤੁਸੀਂ ਇਹ ਮੰਗਵਾਉਣਾ ਹੋਵੇ ਤੁਹਾਨੂੰ ਜਾਂ ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਆ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਯਾਨੀ ਓਰੀਜਨਲ ਤੇ ਤਾਜ਼ਾ ਪਾਊਡਰ ਮੰਗਵਾ ਸਕਦੇ ਹੋ, ਆਰਡਰ ਤੇ ਤਿਆਰ ਕਰਵਾ ਸਕਦੇ ਹੋ।